ਪਰ ਮੁੱਲਾਂਪੁਰ ਬਾਜ਼ਾਰ ਦੇ ਵਿੱਚ ਰੋਜ਼ਾਨਾ ਵੱਡਾ ਜਾਮ ਲੱਗਦਾ ਹੈ। ਖਰੀਦਦਾਰੀ ਕਰਨ ਵਾਸਤੇ ਬਵੰਜਾ ਪਿੰਡ ਨੇ ਜਿਹੜੇ ਉੱਥੇ ਖਰੀਦਦਾਰੀ ਕਰਨ ਵਾਸਤੇ ਆਉਂਦੇ ਨੇ ਤੇ ਉੱਥੇ ਕਈ ਤਰੀਕੇ ਦੀ ਘਟਨਾਵਾਂ ਵੀ ਹੋਣ ਦਾ ਡਰ ਹੈ, ਕਿਉਂਕਿ ਸੋਨੇ ਦਾ ਤੇ ਕੱਪੜੇ ਦਾ ਬਾਜ਼ਾਰ ਸਭ ਤੋਂ ਵੱਡਾ ਮੁੱਲਾਂਪੁਰ ਹੈ। ਤਾਂ ਇਸ ਨੂੰ ਲੈ ਕੇ ਟ੍ਰੈਫਿਕ ਪੁਲਿਸ ਮੁਲਾਜ਼ਮ ਤੁਹਾਡੇ ਤਿੰਨ ਚਾਰ ਕੁ ਮੇਰੇ ਖਿਆਲੇ ਪੂਰੇ ਏਰੀਏ 'ਚ ਨੇ, ਪਰ ਅਗਰ ਮੁਲਾਜ਼ਮ ਹੋਰ ਵਧਾਏ ਜਾਣ ਤਾਂ ਉਹ ਸਮੱਸਿਆ ਹੱਲ ਹੋ ਜਾਏਗੀ। ਇਸ ਤਰੀਕੇ ਦਾ ਹੋਏਗਾ ਅੱਗੇ ਉਪਰਾਲਾ ਕੋਈ?
ਅ, ਦੇਖੋ, ਤੁਸੀਂ ਜਿਹੜੀ ਗੱਲ ਕਰ ਰਹੇ ਹੋ, ਸਾਡੀ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਹਰ ਵਿੰਗ ਨੂੰ ਵੱਧ ਤੋਂ ਵੱਧ ਜਵਾਨ ਦਈਏ।
ਹਾਂਜੀ, ਬਿਲਕੁਲ।
ਅ, ਜਿਸ ਤਰ੍ਹਾਂ ਕਿ ਅ, ਆਪਣਾ ਸਾਰੇ ਪੰਜਾਬ ਦੀ ਜਿਹੜੀ ਟ੍ਰੈਫਿਕ ਹੈ, ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਬੰਦ ਹੋਣ ਦੇ ਕਾਰਨ ਬਹੁਤ ਸਾਰੀ ਟ੍ਰੈਫਿਕ ਜਿਹੜੀ ਹੈ ਉਹ ਸਾਰੀ ਇੱਧਰੋਂ ਹੋ ਕੇ ਲੰਘਦੀ ਆ।
ਹੂੰ ਹਾਂਜੀ।
ਸੋ ਅਸੀਂ ਕਈ ਜਗ੍ਹਾ ਜਿਹੜੇ ਆ ਪ੍ਰਾਈਵੇਟ ਜਿਹੜੇ ਆ ਵਲੰਟੀਅਰ ਰੱਖੇ ਆ, ਜਿਨ੍ਹਾਂ ਦੇ ਨਾਲ ਉਹ ਉਹਨਾਂ ਦੀ ਮਦਦ ਵੀ ਲਈ ਜਾਂਦੀ ਆ।
ਹੂੰ
ਸੋ ਅਸੀਂ ਵੱਧ ਤੋਂ ਵੱਧ ਜਿਹੜੇ ਆ ਹਰੇਕ ਵਿੰਗ ਨੂੰ ਮੁਲਾਜ਼ਮ ਦੇਣ ਦੀ ਕੋਸ਼ਿਸ਼ ਕੀਤੀ ਆ। ਅਦਰ ਵੀ ਇਹਨੂੰ ਚੈੱਕ ਕਰਾਂਗੇ, ਅਦਰ ਵੀ ਜ਼ਰੂਰਤ ਹੋਈ ਤਾਂ ਇਹਨਾਂ ਨੂੰ ਹੋਰ ਵੀ ਆਪਾਂ ਮੁਲਾਜ਼ਮ ਦੇ।